ਸਰ ਮੈਂ ਯੂਪੀ ਤੋਂ ਰਹਿਣ ਵਾਲੀਆਂ ਪਲਿਆ ਕਲਾਂ ਖੀਰੀ ਲਖੀਨਪੁਰ ਜੀ ਕੀ ਮਾਮਲਾ ਕਰਾਈ ਸਰ ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟ ਖਾਲਸਾ ਸਿਰਾਜ ਸਿਰਾਜ ਕਯੂਨਸ ਹੋਟਲ ਕਯੂਨਸ ਰੋਡ ਹੋਟਲ ਦਾ ਨਾਮ ਹੈ ਸਿਰਾਜ ਜੇਸ ਮੁੰਡੇ ਨਾਲ ਮੁੰਡਾ ਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਸਾਡੇ ਸਾਹਮਣੇ ਨੇ ਨਾ ਨਾ ਮੁੰਡੇ ਦਾ ਨਾਮ ਅਸ਼ਮਿੰਦਰ ਸਿੰਘ ਸੰਤੂ ਠੀਕ ਹੈ ਇਹ ਮੇਰੀ ਜਿਹੀ ਹੀ ਅਲ ਮੈਰਿਜ ਅਰੇਂਜ ਮੈਰਿਜ ਹੋਈ ਸੀ ਠੀਕ ਹੈ ਚੱਲੇ ਜਾ ਫੋਨ ਕਿਉਂ ਹੋਇਆ ਤੁਹਾਡੇ ਨਾਲ ਸਰ ਹੁਣ ਮੁੰਡੇ ਨੇ ਮੈਨੂੰ ਸੀਟ ਕੀਤਾ ਆ ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ ਮੇਨਾ ਫਿਜ਼ੀਕਲ ਰਿਲੇਸ਼ਨ ਬਣਾਇਆ ਮੈਂ ਪ੍ਰੈਗਨਨਸੀ ਸuffer ਕੀਤੀ ਆ ਮੁੰਡਾ ਹੁਣ ਬੈਕਸਟੱਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ ਸਮਝਿਆ ਮੁੰਡਾ ਕਿੱਥੋਂ ਤੱਕ ਰਹਿਣ ਵਾਲਾ ਆ ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ ਆ ਅੰਮ੍ਰਿਤਸਰ ਦਾ ਰਹਿਣਾ ਵਜਾ ਜੀ ਆ ਜੀ ਨਾ ਕਰਨੀ ਕਰਨ ਸਰ ਵਜੋ ਜੋ ਉਹਦੀਆਂ ਨੀਡਸ ਸੀਗੀਆਂ ਉਹਦੀਆਂ ਪੂਰੀਆਂ ਹੋ ਗਈਆਂ ਹੁਣ ਮੇਰੇ ਤੋਂ ਬੈਕਸਟੱਪ ਕਰ ਰਿਹਾ ਵਾ ਕਿੰਨੀ ਵਾਰ ਮਿਲੇ ਤੁਸੀਂ ਉਹਨਾਂ ਨੂੰ ਕਾਫੀ ਵਾਰ ਮਿਲਦੇ ਰਹੇ ਮੈਨੂੰ ਵਿਆਹ ਤੋਂ ਪਹਿਲਾਂ ਹੀ ਹਾਂਜੀ ਵਿਆਹ ਤੋਂ ਪਹਿਲਾਂ ਰਿਲੇਸ਼ਨ ਬਣੇ ਨੇ ਹਾਂਜੀ ਰਿਲੇਸ਼ਨ ਬਣੇ ਆ ਫਿਜ਼ੀਕਲ ਰਿਲੇਸ਼ਨ ਬਣੇ ਆ ਮੈਂ ਪ੍ਰੈਗਨancies ਸਬਰ ਕੀਤੀ ਉਹਨਾਂ ਨੇ ਮੈਨੂੰ ਕਿਟ ਖਵਾਈ ਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਹਰਾਸਮੈਂਟ ਕੀਤੀ ਆ ਸੋ ਮੇਰੀ ਮੈਨੂੰ ਸੁਣ ਨਹੀਂ ਰਿਹਾ ਮੇਰਾ ਵਿਆਹ ਹੋਇਆ ਵਿਆਹ ਨਹੀਂ ਮੇਰਾ 8 ਜਨਵਰੀ ਦਾ ਵਿਆਹ ਆ ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ ਮੈਂ ਇਸ ਚੀਜ਼ ਦਾ ਇਨਸਾਫ ਮੰਗਦੀ ਆ ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ ਨੇ ਲੜਕਾ ਪਰਿਵਾਰ ਵਾਲੇ ਬੈਕਸਟੱਪ ਕਰ ਰਹੇ ਕਿ ਇਸ ਵਿਆਹ ਨਹੀਂ ਲੜਕਾ ਕਿੱਥੇ ਹੈਗਾ ਇਸ ਟਾਈਮ? ਲੜਕਾ ਉਹਨਾਂ ਨੇ ਫਰਾਰ ਕਰਤਾ ਜਾਂ ਜਾਣ ਕੇ ਕੀਤਾ ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ ਮੈਂ ਚਾਹੁੰਨੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰ ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ? ਹਾਂਜੀ ਕੀਤੀ ਆ। ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ? ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਆਪਣਾ ਮੁੰਡਾ ਪੇਸ਼ ਕਰਨ ਅਗਰ ਮੁੰਡਾ ਪੇਸ਼ ਨਹੀਂ ਕਰਦੇ ਤੇ ਅਸੀਂ ਉਹਨਾਂ ਤੇ ਪਰਚੇ ਦਰਜ ਕਰਾਏ ਕਿੰਨੀ ਦਿਨ ਨੂੰ ਵਿਆਹ ਰੱਖਿਆ ਮੇਰਾ 8 ਜਨਵਰੀ ਦਾ ਵਿਆਹ ਜੀ ਸਮਝਦੇ ਜੇਕਰ ਨਾ ਆਏ ਤਾਂ ਕਿੰਨੀ ਦੀ ਬਦਨਾਮੀ ਸਮਝਦੇ ਹੋ ਬਹੁਤ ਬਦਨਾਮੀ ਸਮਝਦੇ ਆ ਮੇਰੇ ਫਾਦਰ ਸਾਹਿਬ ਹਾਰਟ ਟੈਕ ਦੇ ਮਰੀਜ਼ ਨੇ ਮੈਂ ਇਨਸਾਫ ਚਾਹੁੰਨੀ ਆ ਕਿ ਮੈਨੂੰ ਇਨਸਾਫ ਕਿੰਨੇ ਕੇ ਪੈਸੇ ਲਾਤੇ ਹੁੰਦਾ ਜੀ ਤੁਸੀਂ ਰਿਜੋਰਟ ਜੀ ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ ਮੇਰਾ 5-6 ਲੱਖ ਰੁਪਏ ਉਦੋਂ ਲੱਗ ਗਿਆ ਸੀ ਹੁਣ ਵੀ ਮੈਂ 15 ਲੱਖ ਦੇ نیچے ਆ ਗਈ ਆ ਸਭ ਸਮਝ ਨਹੀਂ ਕਿ ਤਨਾ ਧੋਖਾ ਕੀਤਾ ਜਾ ਰਿਹਾ ਧੋਖਾ ਦਾ ਧੱਕ ਧੋਖਾੜੀ ਕਿਤੇ ਵਿਆਹ ਦਾ ਚਾਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ ਮ ਪੂਰੇ ਪਰਿਵਾਰ ਨੂੰ ਚਾਹ ਮੈਨੂੰ ਇਨਸਾਫ ਚਾਹੀਦਾ ਆ ਮੈਂ ਪੂਰੇ ਪਰਿਵਾਰ ਤੇ ਪਰਚਾ ਕਰਾਉਣੇ ਚਾਹਨੀ ਆ ਮੈਂ ਆਪਣਾ ਹੱਕ ਲੈ ਲੜਕਾ ਕੰਮ ਕੀ ਕਰਦਾ ਜੀ ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ ਯੂ ਐਸ ਏ ਦੀ ਹੋਈ ਗੱਲ ਤੋਂ ਢੀ ਉਹਨੇ ਹਾਂਜੀ ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ ਮੈਂ ਵਿਆਹ ਕਰਵਾਵਾਂਗਾ ਤੇਰੇ ਨਾਲ ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਦੇ ਮੈਂ ਤੇਰੇ ਨਾਲ ਖੜਾਂਗਾ ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਆ ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਣਾ ਪਾਏਗਾ ਮੈਂ ਲੈ ਕੇ ਆਵਾਂਗੀ ਕੀਅਰ ਲੋਰੀਂ ਦੇ ਵਿੱਚ ਬੋਲ ਰਿਹਾ ਰਿਕਾਰਡਿੰਗ ਦੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ ਪ੍ਰੈਗਨੈਂਸੀ ਕਿੱਟ ਨੂੰ ਲੈ ਕੇ ਗੱਲਾਂ ਇਹ ਸਭ ਗੱਲਾਂ ਕਰ ਰਿਹਾ ਹਾਟਲ ਦੇ ਵਿੱਚ ਵੀਡੀਓ ਹਾਂਜੀ ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ ਹੋਟਲ ਲਖਨਊ ਦੇ ਵਿੱਚ ਰਮਾਂਡਾ ਹੋਟਲ ਮੈਨੂੰ ਮਿਲਣ ਆਇਆ ਅੰਮ੍ਰਿਤਸਰ ਦੇ ਵਿੱਚ ਕਿਊਨਸ ਕੁਮਾਰ ਹੋਟਲ ਆ ਉੱਥੇ ਮੈਨੂੰ ਮਿਲੇ ਆ ਆਪਣਾ ਨਾਮ ਮੇਰਾ ਨਾਮ ਆਰਸ਼ਦੀਪ ਆ ਰਹਿਣ ਵਾਲੇ ਹਾਂ ਡਿਸਟ੍ਰਿਕਟ ਲਖਨਪੁਰ ਦੇ ਆ ਹਾਂ ਜੀ ਯੂਪੀ ਦੇ ਕੀ ਮਾਮਲਾ ਤਰਾਹੀ ਮਾਮਲਾ ਹੈ ਜਿੱਦਾਂ ਵਿਆਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ ਕੀ ਨਾਂ ਪੈਂਦਾ ਭੈਣ ਦਾ ਲਾਪਤ ਹੋਰੀ ਨੇਮ ਜੀ ਫਿਰ ਉਸ ਤੋਂ ਬਾਅਦ ਉਹਨੇ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ ਕੀ ਨਾਂ ਮੁੰਡੇ ਦਾ ਕਿੱਥੇ ਹੋਈ ਜਾਂਦੀ ਆ ਅਜਵਿੰਦਰ ਇੱਥੋਂ ਦਾ ਕੋਠਾਲਸੇ ਦਾ ਆ ਇਨਕਾਰ ਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੇ ਮਤਲਬ ਵਿਆਹ ਨਹੀਂ ਕਰਨਾ ਹੈ ਹੁਣ ਵਿਛੋਲਣ ਨੇ ਮੰਗਾ ਕੀਤੀਆਂ ਸੀਗੀਆਂ ਕੈਂਦੀ ਮੰਗਾ ਹੀ ਪੂਰੀ ਨਹੀਂ ਕਰ ਪਏ ਫਿਰ ਉਹ ਢਕਾਉਣ ਲੱਗ ਗਈ ਫਿਰ ਚਿੱਕੜ ਸਾਦਾ ਸੁੱਟਣ ਲੱਗ ਗਈ ਗਾੜੀ ਭੈਣ ਪਿਆਰ ਕਰਤਾ ਕਰਤਾ ਵੀ ਇਹ ਮੁੰਡੀਆਂ ਹਾਂਜੀ ਹਾਂਜੀ ਯੂਜ਼ ਕਰਕੇ ਛੱਡਿਆ ਹੈ ਇਸ ਕਰਕੇ ਸਾਨੂੰ ਇਨਸਾਫ chahiye ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ ਕਿੰਨੇ ਜੀ ਪੈਸੇ ਲਾਤੇ ਹੁੰਦੇ ਹੈ ਸਾ 15 ਤੋਂ 20 ਲੱਖ ਰੁਪਏ ਖਰਚਾ ਹੋ ਚੁਕਿਆ ਹੈ ਪੂਰਾ ਕਿੰਨੀ ਤਰੀ ਨੂੰ ਵਿਆਹ ਸੀ 8 ਜਨਵਰੀ ਦਾ ਹੈ ਰਿਜ਼ੋਰਟ ਬੁੱਕ ਨੇ ਕਾਰਡ ਸਾਰੇ ਵੰਡੇ ਗਏ ਨੇ ਪਰ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ ਇੰਨੀਆਂ ਬੇਇੱਜ਼ਤੀਆਂ ਸਹਿ ਨਹੀਂ ਸਾਦੇ ਸਾਨੂੰ ਮਿਸਾਫੀਦਾ ਜੀ ਆਬਦਾ ਧੋਖਾ ਹੋਇਆ ਤੁਹਾਡਾ ਹਾਂਜੀ ਧੋਖਾ ਧੜੀ ਹੋਈ ਹੈ ਸਾਡੇ ਨੂੰ ਹਾਂਜੀ ਠੀਕ ਕੰਪਲੇਂਟ ਆਈ ਹੈ ਉਹ ਕਿ ਵਿੱਚ ਕੀ ਕਾਰਵਾਈ ਕੀਤੀ ਜਾਵੇ ਉਹਨਾਂ ਦੀ ਤਫ਼ਤੀਸ਼ ਚੱਲ ਰਹੀ ਹੈ ਜੀ ਨਾਮ ਤੋਂ ਆਈ ਹੈ ਹਾਂਜੀ ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੇਂਟ ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜ ਅਜਵਿੰਦਰ ਸਿੰਘ ਕੰਪਲੇਂਟ ਕੀਤੀ ਹੈ ਹੈ ਕੰਪਲੇਂਟ ਕੀਤੀ ਹੈ ਇਹਨਾਂ ਦੀ ਅਗੇਂਜਮੈਂਟ ਹੋਈ ਹੋਈ ਸੀ ਦੋਵਾਂ ਦੀ ਤੇ ਹੁਣ ਉਹ ਵਿਆਹ ਤੋਂ ਮੁਕਰਦੇ ਪਏ ਨੇ ਕੌਣ ਲੜਕੇ ਵਾਲੇ ਠੀਕ ਹੈ ਕੇ ਕੁੜੀ ਦੇ ਗਲਤ ਅਲੀਗੇਸ਼ਨ ਲਾਉਣ ਦੇ ਨੇ ਪਰ ਉਹਨਾਂ ਕੋ ਕੋਈ ਪ੍ਰੂਫ ਨਹੀਂ ਹੈਗਾ ਲड़का ਕਿਥੋਂ ਦਾ ਰਹਿਣਾ ਲड़का ਇੱਧਰ ਦੇਖ ਕੋੜ ਕਹਾਂ ਦਾ ਹੈ ਅੰਮ੍ਰਿਤਸਰ ਦਾ ਅੰਮ੍ਰਿਤਸਰ ਦਾ ਤੇ ਲੜਕੀ ਯੂਪੀ ਦੀ ਤੇ ਇਹਨਾਂ ਦਾ ਕੋਈ ਵਿਆਹ ਕਰਦੋ ਦਾ ਰੱਖਿਆ ਹੋਇਆ ਸੀ ਮੈਂ 8 ਤਰੀਕ ਲੜਕੀ ਦਾ ਫਰੀ 8 ਤਰੀਕ ਦਾ ਰੱਖਿਆ ਹੋਇਆ ਵਿਆਹ ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ ਜੋ ਜਿਨੇਵੀਲ ਇਲਜ਼ਾਮ ਲਾਇਆ ਜੇ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ ਫਿਜੀਕਲ ਕਾਰਪੋਰੇਸ਼ਨ ਬਣਾਏ ਨੇ ਪਰ ਉਹਨਾਂ ਨੂੰ ਯੂਜ਼ ਕੀਤਾ ਉਸ ਤੋਂ ਬਾਅਦ ਨਾ ਕੀਤਾ ਇਹਦੀ ਤਫਤੀਸ਼ ਚੱਲ ਰਹੀ ਹੈ ਜੀ ਜੋ ਸਾਹਮਣੇ ਆ ਗਿਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ ਵੀਡੀਓ ਦਿਖਾਈਆਂ ਨੇ ਤੁਹਾਨੂੰ ਨਹੀਂ ਵੀਡੀਓ ਨਹੀਂ ਦਿਖਾਈ ਮੈਨੂੰ ਕੋਈ ਕੀ ਕਾਰਵਾਈ ਕੀਤੀ ਜਾਣੀ ਹਾਂਜੀ ਤੁਹਾਡੇ ਵੱਲੋਂ ਕੀ ਕਰ ਜੋ ਦੋਸ਼ੀ ਹੋਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਪਰਚਾ ਦਰ ਕੀਤਾ ਜਾਊਗਾ ਜੋ ਬੰਦੀ ਹੋਈ ਹੈ